Good morning guys, ਕੀ ਹਾਲ ਚਾਲ ਸਭ ਦੇ? ਹੋਪਫੁਲੀ ਸਾਰੇ ਵਧੀਆ ਹੋਵੋਗੇ। Welcome ਆ ਤੁਹਾਡਾ ਅੱਜ ਦੇ ਨਿਊ ਵਲੌਗ 'ਚ। ਤੇ ਆਪਣਾ ਵਲੌਗ ਬਣਾਉਂਦਾ ਹੋ ਗਿਆ ਕਾਫੀ ਦਾ, ਸੋ ਰਿਸਪਾਂਸ ਵੀ ਵੈਸੇ ਤਾਂ ਵਧੀਆ ਮਿਲ ਰਿਹਾ, ਬਟ ਫਿਰ ਵੀ ਆਪਾਂ ਨੂੰ ਹੋਰ ਵਧੀਆ ਦੀ ਉਮੀਦ ਹੈਗੀ ਆ। ਤੇ ਅੱਜ ਦਾ ਵਲੌਗ ਆਪਾਂ ਪਿੰਡੋਂ ਸਟਾਰਟ ਕਰਤਾ। ਮੈਂ ਕਿਹਾ ਚੱਲ ਅੱਜ ਪਿੰਡ ਦੀ ਸਵੇਰ ਵੇਖੀਏ। ਮੈਂ ਵੀ ਥੋੜ੍ਹਾ ਜਿਹਾ ਜਲਦੀ ਉੱਠ ਖੜਿਆ ਸੀਗਾ ਤਾਂ ਕਰਕੇ। ਤੇ ਇੱਧਰ ਦੇਖੋ, ਮਾੜਾ ਨਿਗਾਹ ਮਾਰੋ ਤੁਸੀਂ ਮਿੱਤਰੋ, ਆਹ ਜਿਹੜਾ ਮਾਹੌਲ ਆ ਨਾ, ਇਹ ਇਹ ਸ਼ਹਿਰ 'ਚ ਨਹੀਂ ਲੱਭਦਾ ਗਾ, ਬਸ ਹੋਰ ਕੁਛ ਨਹੀਂ। ਕਮੈਂਟ ਕਰਿਓ ਕਿੰਨਾ ਕਿੰਨਾ ਦੇ ਪਿੰਡ ਗੋਭੀ ਲੱਗਦੀ ਆ, ਸਾਡੇ ਤਾਂ ਵਾਧੂ ਲੱਗਦੀ ਆ। ਠੀਕ ਆ, ਤੇ ਬਾਕੀ ਅੱਜ ਬਸ ਚੱਲੇ ਆ ਸਲੂਨ ਤੇ, ਤੁਰਦੇ ਆ ਨਾ ਸਲੂਨ ਤੇ ਜਾ ਕੇ ਫਿਰ ਵੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ ਜਾ ਕੇ। ਅੱਜ ਵੈਸੇ ਵੀ ਕੰਮ ਆ ਥੋੜਾ ਜਿਹਾ, ਤਾਂ ਕਰਕੇ ਬਸ ਬਣੇ ਰਹੋ, ਮਿਲਦੇ ਆ। ਗੁੱਡ ਮਾਰਨਿੰਗ ਮਿੱਤਰੋ ਦੁਬਾਰਾ। ਤੇ ਆ ਆਪਣਾ ਕੱਚਾ ਰੋਡ ਹੈਗਾ ਆ, ਆਪਣੇ ਟਰੈਕਟਰ ਟਰਾਲੀਆਂ ਜਾ ਰਹੇ ਹੈਗੇ ਆ, ਤਾਂ ਕਿ ਮਿੱਟੀ ਭਰਨ ਵਾਸਤੇ ਮਿੱਟੋ ਮਿੱਟੀ ਕੀਤਾ ਹੋਇਆ ਕੰਮ ਪੂਰਾ ਇਹਨਾਂ ਨੇ। ਮਗਰੋਂ ਵੀ ਇੱਕ ਟਰੈਕਟਰ ਆਈ ਜਾਂਦਾ ਹੈਗਾ। ਆ ਆਪਣੀ ਕੱਸੀ ਆ ਗਈ ਛੋਟੀ, ਇਹ ਚ ਅਸੀਂ ਛੋਟੇ ਹੁੰਦੇ ਬਹੁਤ ਨਹਾਤੇ ਆ। ਆਹ ਵਾਲੀ ਛੋਟੀ ਨਹਿਰ ਕਹਿੰਦੇ ਹੁੰਦੇ ਸੀ ਇਹਨੂੰ ਸਾਰੇ। ਇਹ ਚ ਅਸੀਂ ਨਾ ਨਹਾਤੇ ਵੀ ਛੱਡ ਗੱਲਾਂ ਦਿਓ, ਬਹੁਤ ਜ਼ਿਆਦਾ ਡੂੰਘੀ ਹੈ ਨੀ ਗੀ, ਪਰ ਨਜ਼ਾਰਾ ਬਹੁਤ ਹੁੰਦਾ ਸੀਗਾ। ਲੋਕਾਂ ਨੇ ਵਾਹਣ ਵਾਹੁਣੇ ਸਟਾਰਟ ਕਰਤੇ। ਆਪਾਂ ਚੱਲੇ ਆ ਸਲੂਨ, ਮਿਲਦੇ ਆ ਜਾ ਕੇ।
ਦੋ ਕੁੜੀਆਂ
ਅੱਜ ਦਾ ਵਲੌਗ
ਗੁੱਡ ਮਾਰਨਿੰਗ ਤੁਹਾਨੂੰ ਕਹਿ ਤੀ ਕਹਿ ਤੀ ਕਹਿ ਤੀ ਕਹਿ ਤੀ, ਖੇਤ ਜਾ ਕੇ ਕਹਿ ਕੇ ਆਇਆ ਸੀ ਮੈਂ, ਖੇਤ ਜਾ ਕੇ ਖੇਤ ਗਿਆ ਸੀ
ਹੈ ਇਹ ਗਿਆ ਸੀ।
ਹੈਂ?
ਸਾਲਿਆ ਅੱਜ
ਮੇਰੇ ਵੱਲੋਂ ਵੀ ਗੁੱਡ ਮਾਰਨਿੰਗ। ਮੈਂ ਵੀ ਆ ਚੁੱਕਿਆ ਆਪਦੇ ਭਰਾ ਕੋਲੇ।
ਦੱਸ।
ਭਰਾ ਸਾਡਾ ਚੰਡੀਗੜ੍ਹ ਧੱਕੇ ਧੁੱਕੇ ਖਾ ਕੇ ਮੁੜ
ਤਿੰਨ ਚਾਰ ਦਿਨਾਂ ਬਾਅਦ
ਹੈਂ?
ਆਇਆ ਤੇ ਸਾਨੂੰ ਬੜੀ ਇਹਦੇ ਨਾਲ ਇਹ ਆ ਵੀ ਇਹ ਕੱਲਾ ਗਿਆ ਤੇ ਬਹਾਨਾ
ਵੀ ਇਕੱਲਾ ਗਿਆ।
ਕਿਵੇਂ?
ਇਹ ਲਾਇਆ ਗਿਆ ਵੀ ਅਸੀਂ ਗੱਡੀ ਤੇ ਝੂਟਾ ਲੈਣ ਗਿਆ ਸੀ, ਰਾਹ 'ਚ ਹੀ ਪਲਾਨ ਬਣ ਗਿਆ, ਗਾਹ ਮੈਨੂੰ ਚੰਡੀਗੜ੍ਹ ਲੈ ਗਏ, ਬਿਨਾਂ ਦੱਸੇ ਗਿਆ ਇਹ। ਹੁਣ ਇਹਨੂੰ ਅਸੀਂ ਮਚਾਇਆ ਜਾਊਗਾ ਸ਼ਾਮ ਨੂੰ, ਅੱਜ ਥੋੜਾ ਜਿਹਾ ਤੇ ਚਵਾਤੀ ਲਾਈ
ਠੀਕ ਆ।
ਗਾਇਸ, ਆਪਾਂ ਇੱਕ ਹੋਰ ਲੈ ਆਂਦਾ, ਠੀਕ ਹੈ
ਜਾਊਗੀ। ਉਰੇ ਫੜਾ ਭਾਪੇ ਆਪਦੇ ਦਾ।
ਕਿਸੇ ਕੁੜੀ ਨਾਲ ਗਿਆ ਸੀ,
ਸਾਲਿਆ, ਆਪਣੀ ਚੀਜ਼
ਇਹਨੂੰ ਇਹਨੂੰ
ਮੁੰਡੇ ਨਾਲ ਨਹੀਂ।
ਵੰਡੀ ਹੈ ਕੋਈ ਦੱਸ।
ਇਹਨੂੰ ਪਤਾ ਨਹੀਂ ਕਿ ਭਾਪੇ ਕੋਲੇ ਦੋ ਆ।
ਹਾਂ, ਮੇਰੇ ਕੋਲ ਵੀ ਦੋ ਆ ਸਾਲਿਆ, ਪਰ ਇੱਕ ਭਾਵੇਂ ਇੱਕ ਐਂਡਰੋਇਡ ਦੂਜਾ ਮਾੜਾ ਭਾਵੇਂ, ਪਰ ਦੋ ਤਾਂ ਦੋ ਹੀ ਆ।
ਉਹ
ਦੇਖੋ,
ਇਹ ਮੇਰਾ ਗਿਫਟ ਕੀਤਾ ਹੈ।
ਆਹੋ, ਦੋ ਤਾਂ ਦੋ ਹੀ ਆ।
ਹੁਣ ਇਹ ਵੀ ਦੱਸ ਨਾ ਨਾ
ਗਿਫਟ ਕਰਨਾ ਹਾਂ
ਹੋਰ
ਇਹ ਤਾਂ ਮਹਿੰਗਾ।
ਆ ਭੈਣ ਭਰਾ ਸਸਤਾ ਹੋ ਗਿਆ ਤੁਹਾਡੇ ਨਾਲ ਫੋਨ ਨਾਲ ਹੁਣ।
ਉਹ ਭਰਾ ਦਾ ਬਾਹਲਾ ਸਸਤਾ।
ਹੈਂ?
ਕੀ ਕਹੀ ਜਾਂਦਾ ਜੀ?
ਚੱਲ ਸੇਵ ਕਰ।
ਚੱਲੋ ਸੇਵ ਕਰਨੀ ਉਹ ਉਹ ਚੀਜ਼ ਨਾਲੇ ਮੋਟਿਆ ਤੇਰਾ ਬੁਖਾਰ ਬੁਖੂਰ ਵੇਖੀ ਕਿੱਧਰ ਜਾਊਗਾ। ਤੈਨੂੰ ਤੇਰੇ ਤੇ ਤਾਂ ਦਵਾਈਆਂ ਸ਼ੋਭਦੀਆਂ ਹੀ ਨਹੀਂ ਵੀ ਤੂੰ ਦਵਾਈਆਂ ਵੀ ਲੈਣਾ। ਸਹੀ ਗੱਲ ਆ। ਲੈ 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 ਚੋਬਰ ਝੋਟਾ ਫਿਰ ਹਲ ਬਾਈ ਵੀ ਕਹੀ ਜਾਂਦਾ, ਕਹਿੰਦਾ ਮੈਂ ਵੀ ਦਾੜੀ ਵਧਾ ਲੈਣੀ ਆ, ਕਹਿੰਦਾ ਸ਼ੁੱਕਰਵਾਰ ਹੀ ਸ਼ੂਟ ਕਹੀ ਜਾਂਦਾ, ਕਹਿੰਦਾ ਸ਼ੁੱਕਰਵਾਰ ਸ਼ੂਟ ਕਰਨਾ,
ਮੈਂ ਵੀ ਲੈਣੀ ਛੁੱਟੀ ਸ਼ੁੱਕਰਵਾਰ।
ਸਾਰੇ ਹੀ ਚੱਲਾਂਗੇ ਕਹਿੰਦਾ, ਸਾਰੇ ਹੀ ਆ ਤੁਸੀਂ ਵਿੱਚ ਕਹਿੰਦਾ, ਹਨਾ।
ਤੇ ਆਪਦੇ ਗਾਣੇ ਚ ਆਪ ਬਣਾਵਾਂਗੇ ਤੇ ਬਣੂਗਾ ਕਿਵੇਂ ਗਾਣਾ?
ਇਹ ਬਾਤ ਵੀ ਸਹੀ ਹੈ ਬ్రో। ਕਹਿੰਦਾ ਦੋ ਦਿਨ ਸ਼ੂਟ ਚੱਲੂ
ਤੇਰਾ ਭਰਾ ਗਾਊਗਾ ਉੱਥੇ, ਵੇਖੀ ਚੱਲੀ ਗਾਣੇ ਧੁੰਮਾਂ ਪੈਂਦੀਆਂ ਐਤਕੀ।
ਤੇ ਅਸੀਂ ਕੀ ਕਰਾਂਗੇ?
ਤੂੰ ਹੀ ਬਸ ਐਂ ਕਰਨਾ, ਇਹ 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 ਇਹ
ਇਹ ਕੀ ਕਰਨਾ?
Okay sir.
ਮੰਨਿਆ ਆਪਣੀ ਆਵਾਜ਼ ਐ ਵਧੀਆ ਨਹੀਂ, ਪਰ ਆਪਾਂ ਗਾਣਾ ਕਿੱਲ ਕੱਢਿਆ।
ਕੱਲ ਆਏ ਬਾਈ ਗੋਪਾ ਵੀ ਆਏਗਾ, ਕਹਿੰਦਾ ਬਸ ਰੈਡੀ ਹੋ ਜਾਓ, ਕਹਿੰਦਾ
ਡੀਜੇ ਦਾ ਟਾਈਮ ਆ ਵਿਆਹਾਂ ਦਾ, ਤੇ ਧੁੰਮਾਂ ਹੀ ਪੈਣੀਆਂ ਉਹ ਗਾਣੇ ਦੀਆਂ।
ਕਹਿੰਦਾ ਚਾਦਰੇ ਚੂਦਰੇ ਕਵਰ ਕਰ ਲਓ, ਚਾਦਰੇ ਪਾ ਕੇ ਆ ਜਾਓ। ਐ ਐ ਐ ਲੈ ਲੈ ਉਧਰ ਇੱਕ ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ, ਲੈ ਐ ਐ ਲੈ।
ਖੜਿਆਂ ਦੇ ਪੱਬ ਨੇ ਲੋਕਾਂ ਖੜਿਆਂ ਦੇ ਵੀ ਨੱਚੀਏ, ਵੀ ਗਾਣਾ ਚੱਲਦਾ, ਬੀਟ ਚੱਲ ਬੀਟ ਚੱਲਦੀ ਤੇ ਨੱਚੀਏ ਨੱਚੀਏ ਗੱਟ ਮਾਰ
ਗੁੱਡ ਮਾਰਨਿੰਗ। ਨੱਚ ਗਏ ਭੈਣ ਚ, ਤੇਰਾ ਤਾਂ ਖਾਦਾ ਹੋਇਆ ਤੂੰ। ਚਾਹ ਕੀਤੀ ਨਹੀਂ ਮੈਂ।
ਜਾ ਪਾਉ ਦਵਾਈ ਕਰਦੀ।
ਦਵਾਈ ਖਾਧੀ ਆ ਬੁਖਾਰ ਦੀ ਭਾਊ।
ਉਹੀ ਤਾਂ ਗੱਲ ਆ, ਤੇਰਾ ਛਕਿਆ ਹੋਇਆ ਮਾਲ।
ਚੱਲ ਗੋਤਾ ਖਾਧਾ ਜੇ, ਇਹ ਝੋਟਾ ਤੜਕੇ ਹੀ ਛਕ ਲੈਂਦਾ ਹੀ ਗੁੱਪ ਕੇ ਬੱਕੜਾ।
ਆਹ ਵੇ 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 ਵੇ, ਤਾਂ ਕਾਹਨੂੰ ਵਾਂਗੂ ਕਰਦਾ, ਕਾਹਨੂੰ ਮੈਂ
ਲੈ ਲੈ ਪਹਿਲਾਂ ਲੈ ਲੈ ਐ ਤੇ
ਧੁੰਮਾ ਪੈਂਦੀਆਂ,
ਕਰੇ ਵਾਲ ਵਾਂਗੂ ਆਇਆ।
ਐ ਐ
ਮਸਤ ਬਣਾ ਦੇਣਗੇ ਬੀਬਾ ਵਾਲੇ ਵਾਂਗੂ ਕਰਦਾ ਏ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਅੱਜ ਤਾਂ ਅਨੂ ਕਹ ਆਪ ਹੀ ਚੱਲ ਕੇ ਆ ਗਿਆ।
ਅੱਜ ਤਾਂ ਖਿੜਿਆ ਪਿਆ ਹਨਾ ਬਈ।
ਆ ਖੜ ਗਿਆ, ਆ ਖੜ ਗਿਆ।
ਹਾਂ ਹਾਂ।
ਇੱਧਰ ਪਿਆ ਸਾਡਾ ਦੀਪੂ ਚੋਬਰ ਮੁੱਛ ਨੂੰ ਵੜ ਦਿੰਦਾ ਆ ਦਹੀਂ ਵਾਟੇ। ਇੱਧਰ ਸਾਡੇ ਮੋਟੇ ਹੋਣੀ ਪਹੁੰਚ ਚੁੱਕੇ ਆ।
ਗੱਲਬਾਤ ਬਣਨੀ ਮੁੱਛਾਂ ਵਾਲੀ।
ਠੀਕ ਆ, ਕੀ ਕਰੀ ਜਾਂਦਾ ਈ?
ਵਾਲ ਕੱਟ ਰਿਹਾ।
ਨਾਗ ਵਿਖਾ, ਨਾਗ ਵਿਖਾਈ ਮੜਾ।
ਡੈਡੀ ਬੂਟਾ ਦੇਣੀ ਐ ਦੀ।
ਆ ਸਾਡੇ ਕੋਲੇ ਫੋਟੋ ਆਈ ਆ, ਕਪਲ ਫੋਟੋ ਹੈ ਨਾ ਇਹ। ਖੋਲਦੀ ਪਰ ਨਹੀਂ ਖੋਲ ਲਿਆ ਦੇਣਾ,
ਓਲਾ ਓਲਾ ਭੈਣ ਚੋ ਆਪਣੀ ਆ।
ਖੋਲ ਦੀਏ। ਲੋ ਮਿੱਤਰੋ, ਕਰਤੀ ਓਪਨਿੰਗ ਆਪਾਂ। ਸੋਹਣੀ ਆ ਬਾਬੇ। ਚੋਬਰੋ ਵੇਖੋ ਇੱਕ ਮੋਟਾ, ਫਿਰ ਮੇਰੇ ਵਿਆਹ ਦੀ ਵੀ ਆਈ ਹੋਊਗੀ।
ਤੁਹਾਡੇ ਵਿਆਹ ਦੀ ਇਹ ਬੈਸਟ ਹੋ ਗਈ ਜੀ।
ਹਾਂ, ਪਰ ਇਹ ਮੁੰਡਾ ਨਹੀਂ ਸੋਹਣਾ, ਤੇਰਾ ਭਰਾ ਸੋਹਣਾ ਹਨਾ।
ਇਹ ਫਰਕ ਹੋ ਗਿਆ ਥੋੜਾ ਜਿਹਾ।
ਸਹੀ ਆ, ਸਹੀ ਆ।
ਭਰਜਾਈ ਵੀ ਥੋੜੀ ਘੱਟ ਸੋਹਣੀ ਆ।
ਭਰਾਵਾ ਕੱਲ ਨੂੰ ਉਹ ਨਾ ਕੱਲ ਨੂੰ ਵੇਖ ਲੈਣ, ਮੁੜ ਕੇ ਆਪਾਂ ਨੂੰ ਕਹਿਣਗੇ। ਮੈਂ ਕਿਹਾ ਕੋਈ ਨਹੀਂ, ਆਪਣਾ ਵਿਆਹ ਵੀ ਹੋਊਗਾ।
ਲਾ ਦੇ ਭੈਣ ਚੋ ਅਖਬਾਰ ਜੀ ਆਉਣ
ਬਈ ਆਪਾਂ ਵੀ ਚੱਲੀਏ ਯਾਰ, ਪਹੁੰਚੀਏ ਆਪਾਂ ਵੀ ਚੰਡੀਗੜ੍ਹ, ਜਾਣਾ ਚਾਹੀਦਾ ਯਾਰ ਆਪਾਂ ਨੂੰ ਵੀ ਉੱਥੇ ਯਾਰ।
ਸੱਚ ਹਾਂ ਹਨਾ ਯਾਰ ਬਾਈ ਦੀਪੂ, ਚੱਲੀਏ ਆਪਾਂ ਵੀ ਯੂਨੀਵਰਸਿਟੀ ਦੇ ਮੋਰਚੇ ਤੇ,
ਹਾਂ, ਜਾਣਾ ਚਾਹੀਦਾ ਯਾਰ ਆਪਾਂ ਨੂੰ ਵੀ।
ਹੋਰ
ਭਾਵੇਂ ਆਪਾਂ ਥੋੜਾ ਚੱਲਦੇ ਆ, ਪਰ
ਕਮਾਲ ਦਾ।
ਵਾਧੂ ਮਿਲ ਜੂਗਾ ਉਹਦਾ ਤੇ। ਨਹੀਂ ਜਾਣਾ, ਮਜ਼ਾਕ ਤਾਂ ਮਜ਼ਾਕ ਯਾਰ, ਜਾਣਾ ਚਾਹੀਦਾ ਬੰਦੇ ਨੂੰ ਯਾਰ, ਆਪਣੇ ਹੱਕ ਦੀ ਲੜਾਈ ਆ ਉਹ ਪੰਜਾਬ ਦੇ ਮੋਰਚੇ ਦੀ।
ਨਹੀਂ ਸੀ। ਹੂੰ ਆਪਾਂ ਜ਼ਿਆਦਾ ਨਹੀਂ ਤਾਂ ਆਪਾਂ ਤਿੰਨ ਚਾਰ ਦਿਨ ਤਾਂ ਲਾ ਕੇ ਆਈਏ।
ਆਪਾਂ ਮਾੜਾ ਪੜ੍ਹੇ ਨਹੀਂ ਗਏ ਉੱਥੇ, ਪਰ ਹੈਗੀ ਉਹ ਪੰਜਾਬ ਦੀ ਯੂਨੀਵਰਸਿਟੀ ਆ, ਸਾਢੇ ਪੰਜ ਸੌ ਕਿੱਲਾ ਪੰਜਾਬ ਦਾ ਉਹ।
ਹਾਂ, ਪੰਜਾਬ ਦਾ ਨਾਂ ਸੁਣ ਕੇ ਨਾ ਯਾਰ, ਮਤਲਬ ਕਿ ਜਿਵੇਂ।
ਬਈ ਸਰਕਾਰ ਗੰਦੀ ਹੈ ਬਈ ਆਪਣੀ, ਸਰਕਾਰ ਗੰਦੀ ਹੈ ਤੇ ਸਰਕਾਰ ਹੀ ਗੰਦੀ ਹੈ, ਫਿਰ ਆਪਾਂ ਕਰ ਵੀ ਕੀ ਸਕਦੇ ਹਾਂ।
ਸਹੀ ਗੱਲ ਆ।
ਸਰਕਾਰ ਜਦੋਂ ਬੰਦੇ ਦੇ ਆਪ ਦੇ ਬੰਦੇ ਦੇ ਨਾਲ ਨਹੀਂ ਖੜ, ਜਦੋਂ ਆਪ ਦਾ ਬੰਦਾ ਪੈਰ ਵੱਢਦਾ ਹੋਵੇ ਨਾ, ਉਦੋਂ ਬੰਦਾ ਕਰੇ ਵੀ ਕੀ ਭੈਣ ਚੋ, ਮੰਨਦਾ ਗੱਲ।
ਹੂੰ ਸਹੀ ਸਾਲਾ ਮੋਢੀ ਸਾਲਾ ਖਰਾਬ ਹੋਇਆ ਪਿਆ।
ਮੁੱਢ ਹੀ ਖਰਾਬ ਹੋਇਆ ਪਿਆ ਤਾਂ ਫਿਰ ਵੀ ਚਲੋ ਆਪਣਾ ਮੁੱਢ ਤਾਂ ਆਪਣੇ ਭਰਾ ਹੈਗੇ ਆ ਜਿਹੜੇ ਪੰਜਾਬ ਦੇ ਹੈਗੇ ਆ, ਜਿਹੜੇ ਕਹਿੰਦੇ ਵੈਸੇ ਵੀ ਪੰਜਾਬ ਨਸ਼ਿਆਂ ਨਾਲ ਖਾ ਲਿਆ, ਤੇ ਹੁਣ ਉਹਨਾਂ ਨੂੰ ਕੋਈ ਕਹਿਣ ਵਾਲਾ ਹੋਵੇ ਵੀ ਉੱਥੇ ਜਾ ਕੇ ਵੇਖ, ਉਹੀ ਨਸ਼ੇ ਕਰਨ ਵਾਲੇ ਜਿਹੜੇ ਬੈਰੀਕੇਡ ਚੱਕ ਚੱਕ ਮਾਰੀ ਜਾਂਦੇ ਆ ਕਿ ਨਹੀਂ।
ਹਾਂ, ਓਏ ਸਹੀ ਹੈ, ਸਹੀ ਹੈ।
ਹਜੇ ਉਹ ਪਤਾ ਕੀ ਕਹਿੰਦਾ ਹੈ ਜਿਹੜਾ ਪ੍ਰੈਜ਼ੀਡੈਂਟ ਆ ਉੱਥੇ, ਉਹ ਕਹਿੰਦਾ ਜੇ ਤੁਹਾਨੂੰ ਅੰਦਰ ਨਾ ਵੜਨ ਦਿੱਤਾ ਤਾਂ ਤੁਸੀਂ ਕੀ ਕਰੋਗੇ?
ਹਾਂ।
ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਟਰੈਕਟਰ ਆਉਣਗੇ। ਕਹਿੰਦਾ ਹਜੇ ਤਾਂ ਕਹਿੰਦਾ ਅਸੀਂ ਆਏ ਆ, ਕਹਿੰਦਾ ਸਾਡੇ ਕੋਲ ਟਰੈਕਟਰ ਵੀ ਹੈਗੇ ਆ, ਕਹਿੰਦਾ ਫਿਰ ਟਰੈਕਟਰ ਆਉਣਗੇ।
ਹੂੰ ਸਹੀ ਗੱਲ ਹੈ।
ਸੋ ਜਿਹੜੇ ਵੀ ਵੇਖਦਾ ਜਾਣਾ ਜ਼ਰੂਰ ਚਾਹੀਦਾ ਉੱਥੇ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ।
ਆਪਾਂ ਤੁਰ ਪਏ ਕਾਫੀ ਪੀਣ ਕੰਟੀਨ, ਕਿਉਂਕਿ ਅੱਜ ਤੜਕੇ ਦੀ ਕ੍ਰੇਵਿੰਗ ਹੋਈ ਜਾਂਦੀ ਸੀਗੀ। ਮੈਂ ਕਿਹਾ ਅੱਜ ਕੋ ਮਰਜ਼ੀ ਹੋ ਜਾਏ, ਅੱਜ ਕਾਫੀ ਖਿੱਚ ਕੇ ਆਉਣੀ ਆ। ਚਲ ਆ ਮੋਟੇ ਚੱਲੀਏ। ਮੋਟਾ ਆ ਗਿਆ। ਮੈਂ ਮੋਟੇ ਚੱਲ ਅੱਜ ਦੀ ਕਾਫੀ ਤੇਰੇ ਵੱਲੋਂ, ਕਹਿੰਦਾ ਭਰਾ ਮੇਰੇ ਵੱਲੋਂ। ਮੈਂ ਕਿਹਾ ਡਨ ਹੈ, ਤੇਰੇ ਵੱਲੋਂ।
ਹਾਂਜੀ ਹਾਂਜੀ।
ਹਾਂ, ਆਪਾਂ ਆਪਾਂ ਚੱਲਦੇ ਆ ਮੈਡੀਕਲ ਦੀ ਕੰਟੀਨ। ਸਾਡੇ ਲਾਗੇ ਮੈਡੀਕਲ ਆ, ਜਦੋਂ ਜੀ ਕਰਦਾ ਮੂੰਹ ਚੱਕ ਉਧਰ ਉੱਠ ਜਾਈਦਾ।
ਜਦੋਂ ਜੀ ਕਰਦਾ ਉਦੋਂ ਪੀ ਲੈ।
ਠੀਕ ਆ, ਬਾਕੀ
ਫਰੀਦਕੋਟ 'ਚ ਇੱਕ ਸੁੱਖ ਬਹੁਤ ਹੈਗਾ ਹਰਸ਼, ਤੈਨੂੰ ਪਤਾ?
ਹੈਂ
ਜੇ ਬੰਦਾ ਹਨਾ ਘਰੋਂ ਦੁਖੀ ਆ ਤਾਂ ਨਹਿਰਾਂ ਨਹਿਰਾਂ ਸੰਭਾਲ ਲੈਂਦੀਆਂ ਨੇ, ਤੇ ਜੇ ਉਹ ਉਹ ਕਿਤੇ ਕੋਈ ਗੱਲ ਬਣ ਗਈ ਫਿਰ ਮੈਡੀਕਲ ਹੈਗਾ।
ਹਾਂ ਹਾਂ,
ਇਹ ਸੁੱਖ ਬਹੁਤ ਆ ਫਰੀਦਕੋਟ ਯਾਰ।
ਮਤਲਬ ਯਾਰ ਦੋਸਤ ਨਹੀਂ ਸਾਂਭਦੇ, ਸਾਰਾ ਕੁਝ ਇਹੀ ਚੀਜ਼ਾਂ ਸਾਂਭਦੀਆਂ। ਮੋੜ ਲਾ ਮੇਰਾ ਭਰਾ। ਮੈਡੀਕਲ ਆਪਾਂ ਗਏ ਪਹੁੰਚ, ਤੁਹਾਨੂੰ ਮੈਂ ਦਿਖਾਉਣਾ। ਠੀਕ ਆ, ਆਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਵਾ ਵੀ ਆਹ ਮੈਡੀਕਲ ਆ ਗਿਆ। ਆਪਾਂ ਇੱਧਰ ਜਾਣਾ ਬ్రో, ਇੱਧਰਲੀ ਕੰਟੀਨ ਤੇ ਨਹੀਂ ਜਾਣਾ, ਆਪਾਂ ਇੱਧਰਲੀ ਤੇ ਜਾਣਾ। ਹਾਂ, ਇੱਧਰ ਵਾਲੀ ਤੇ, ਇੱਧਰ ਵਾਲੀ ਤੇ ਇੱਥੇ ਜਾ ਕੇ ਰੋਕੇ ਰੋਕੇ ਰੋਕੇ। ਸਤਿ ਸ੍ਰੀ ਅਕਾਲ।
ਪੰਦਰਾਂ ਟੁੱਟ ਗਏ, ਘੜੇ ਡਿੱਗ ਪੈਣਗੀਆਂ।
ਆਪਣੇ ਨਹੀਂ ਡਿੱਗਦੀਆਂ। ਹਾਂ ਬਈ ਬਚਨ, ਕੀ ਹਾਲ ਜੇ ਤੇਰੇ? ਉਸਤਾਦ ਜੀ ਕੀ ਹਾਲ ਨੇ? ਕਾਫੀਆਂ ਲਾ ਦੋ ਦੋ ਹੌਟ। ਆ ਬੈਠਾ ਆਪਣਾ ਚੋਬਰ ਐ ਵਾਲਾ।
ਬੱਲੀ ਬੱਲੀ ਆ।
ਮੱਲੀ ਨਿਗਾ ਭਰਾਵਾ, ਵੀਡੀਓ ਆ ਤਾਂ ਮੱਲੀ ਆ। ਮੱਲੀ ਬੜਾ ਯਾਦ ਆਉਂਦਾ ਤੈਨੂੰ, ਛੱਡ ਤਾਂ ਹੈ ਹੀ ਨਹੀਂ ਜਿਵੇਂ ਨਾ। ਮੋਟਿਆ ਲੱਭ ਗਾਣਾ ਆ, ਸੌਸ ਪੀ ਲਾ, ਦੋ ਕੁੱਟਾਂ ਮਾਰ ਲਾ ਮੋਟਾ ਸੌਸ ਦੀਆਂ।
ਦੁੱਧ ਦੁੱਧ ਪੀ ਲਿਆ ਮੈਂ ਦੁੱਧ
ਇਹ ਚ ਪਤਾ ਸੌਸ ਹੁੰਦੀ ਆ।
ਸੋਸ ਨਹੀਂ।
ਹਾਂ, ਉਹ ਨਿੱਪਲ ਹੁੰਦੀ ਆ, ਇਹ ਨਿੱਪਲ ਨਹੀਂ।
ਠੀਕ ਹੈ
ਆ ਚੋਬਰ ਆਪਣੇ ਹੀ ਫਿਰਦੇ ਆ ਪਾਰਕਿੰਗ ਵਾਲੇ ਸਾਰੇ। ਆ ਜਾਵੇ ਕਾਫੀ ਯਾਰ, ਇੱਥੇ ਚੁੱਕੀ ਆ ਆ ਸਾਡੀ ਜਿਹਨੂੰ ਐ ਪਾਈ ਸਨੈਪ ਆਪਾਂ ਐ
ਬਈ। ਪੈਟੀ ਖਾਈ ਹੈ ਯਾਰ, ਪੈਟੀ ਖਾਣ ਨੂੰ ਕਰਦਾ ਜੀ
ਲਓ ਚੱਕੋ ਆ ਪਾ ਕੇ।
ਆ ਪਾਰਟੀ ਖਾਈ।
ਹੂੰ ਹੂੰ ਚਿਲਡ ਕਾਫੀ, ਉਹ ਚਿਲਡ ਕਾਫੀ ਕਹਿੰਦਾ, ਹੌਟ ਕਾਫੀ, ਹੌਟ ਹੌਟ ਬੰਦਿਆਂ ਲਈ।
ਹੂੰ
ਕਹਿੰਦੇ ਮੋਟਾ ਦਸ ਪਰਸੈਂਟ ਬੈਟਰੀ ਰਹਿ ਗਈ ਮਿੱਤਰਾ, ਔਖਾ ਹੋਇਆ ਕੰਮ। ਜਾ ਕੇ ਲਾਉਣਾ ਚਾਰਜ ਸਲੂਨ ਤੇ।
ਲਾ ਲਾਂਗੇ ਚਾਰ।
ਆਪਾਂ ਪਹੁੰਚ ਚੁੱਕੇ ਆ ਦਫ਼ਤਰ ਤੇ ਸਟੂਡੀਓ। ਆ ਗਿਆ ਗੋਪੇ ਭਾਜੀ ਹੁਣੀ। ਓਏ ਆਪਣਾ ਸ਼ੂਟ ਕਿੱਦਣ ਆ?
ਸ਼ੁੱਕਰਵਾਰ।
ਆਪਾਂ ਸਾਰਿਆਂ ਨੂੰ ਦਿੰਦੇ ਆ ਗੁੱਡ ਨਿਊਜ਼, ਆਪਣਾ ਆਉਣ ਲੱਗਿਆ ਗਾਣੇ ਦਾ ਸ਼ੂਟ ਜੀ ਚ ਸਾਡੀ ਸਾਰੀ ਜਨਤਾ ਪੈਣੀ ਆ। ਮੈਨੂੰ ਸਾਰਿਆਂ ਨਾਲੋਂ ਮੇਨ ਰੋਲ ਮਿਲਿਆ ਕਿਉਂਕਿ ਮੈਂ ਸੋਹਣਾ ਐਕਟਰ ਆ ਸਾਰਿਆਂ ਨਾਲੋਂ, ਤਾਂ ਕਰਕੇ ਮੇਰਾ ਰੋਲ ਮੇਨ ਆ। ਠੀਕ ਹੈ, ਮੇਰੇ ਮਗਰ ਨੱਚਣਗੇ ਸਾਰੇ। ਠੀਕ ਆ, ਆਪਾਂ ਤੁਹਾਨੂੰ ਪਤਾ ਤੁਹਾਡਾ ਭਰਾ ਭਾਵੇਂ ਮੇਰਾ ਕੱਦ ਛੋਟਾ ਪਰ ਲੀਡ ਆਪਾਂ ਸਾਰਿਆਂ ਨੂੰ ਕਰੀਦਾ। ਬਸ ਇੱਕ ਦੋ ਦਿਨ ਤੇ ਸ਼ੁੱਕਰਵਾਰ ਤੇ ਸ਼ਨੀਵਾਰ ਸ਼ੂਟ ਚੱਲਣਾ ਸਾਡਾ, ਉਸ ਤੋਂ ਬਾਅਦ ਗਾਣਾ ਰਿਲੀਜ਼ ਕਰਾਂਗੇ, ਉਹ ਵੀ ਆਪਣਾ ਆਪਣੇ ਰੀਲਾਂ 'ਚ ਵਲੌਗ 'ਚ ਪਾਵਾਂਗੇ ਤੇ ਆ ਵੀ ਆਊਗਾ ਵਿੱਚ। ਠੀਕ ਆ। ਲਓ ਵੀ ਸੱਜਣੋ, ਆਪਾਂ ਲਿਆਂਦਾ ਨਵਾਂ ਮਾਈਕ, ਉਹ ਸਪੀਕਰ ਸੌਰੀ।
ਸਪੀਕਰ ਆ ਸਾਲਿਆ।
ਇਹਦੇ ਵਿੱਚ ਤੁਹਾਡਾ ਭਰਾ ਗਾਊਗਾ ਗਾਣੇ ਸ਼ੂਟ ਵਾਲੇ ਦਿਨ। ਤੁਹਾਨੂੰ ਪਤਾ ਮੈਂ ਮੇਨ ਰੋਲ ਤੇ ਆ, ਤਾਂ ਕਰਕੇ ਇਹ ਤਾਂ ਮੇਰੇ ਮਗਰ ਨੱਚਣਗੇ ਸਾਰੇ ਆਹ ਵਾਲੇ। ਤੁਹਾਡਾ ਭਰਾ ਮੇਨ ਰੋਲ ਤੇ ਆ। ਜਾ ਜਾ ਆਉਣੀ ਹੈ ਵੀਡੀਓ, ਮੈਂ ਕਿਤੇ ਕੱਚਾ ਬਾਜੀ ਵੀਡੀਓ ਆਉਣੀ ਨਾ ਰਵੇ। ਮੈਂ ਬੋਲਣਾ ਸਿੱਖ ਗਿਆ ਇਹਦੇ ਵਿੱਚ ਮਾਈਕ 'ਚ ਬੋਲ ਬੋਲ ਕੇ, ਹੁਣ ਮੈਨੂੰ ਏਦਾਂ ਆਉਂਦਾ ਮੈਂ ਪੂਰਾ ਬੋਲ ਲੂੰਗਾ। ਮਜ਼ਾਕ ਦੀ ਗੱਲ ਨਹੀਂ।
ਕਿਸੇ ਦਿਨ ਤੇਰੇ ਤੋਂ ਇੰਟਰਵਿਊ ਕਰਾਈਏ।
ਕਰਾ ਲਾਂਗੇ ਪੋਡਕਾਸਟ ਕਰਕੇ।
ਬ੍ਰੌਡਕਾਸਟ ਕਰੀਏ ਭੈਣ ਚ, ਕਿੰਨੀਆਂ ਕੁ ਤੂੰ ਪ੍ਰਾਪਤੀਆਂ ਛੂਈਆਂ ਸਾਲਾ ਬ੍ਰੌਡਕਾਸਟ।
ਪ੍ਰਾਪਤੀਆਂ ਦੀ ਪੋਡਕਾਸਟ ਹੁੰਦਾ ਹੁੰਦਾ। ਤੇਰੇ ਤੋਂ ਨੇ ਹਾਰੇ ਕਰਨ ਨੂੰ ਫਿਰਦੇ ਨੇ ਕਾਰੇ, ਗੱਲ ਟਾਲੀ ਜਾਵਾਂ। ਥੱਲੇ ਬੱਜਰੀ ਹੈ ਨਾ ਬਈ। ਦਿਨੇ ਤਾਂ ਨਹੀਂ ਵਧੀਆ ਲੱਗਦਾ ਹੋਣਾ, ਦਿਨੇ ਤਾਂ ਨਹੀਂ ਵਧੀਆ ਲੱਗਦਾ ਹੋਣਾ ਨਾ, ਦਿਨੇ ਤਾਂ ਨਹੀਂ ਵਧੀਆ ਲੱਗਦਾ ਹੋਣਾ, ਦਿਨੇ ਤਾਂ ਹੋਰ ਹੀ ਲੱਗਦਾ ਹੋਊਗਾ ਨਾ ਥੱਲੇ ਬੱਜਰੀ।
ਇਹ ਤੈਨੂੰ ਪੂਰਾ ਪੂਰਾ ਮਾਹੌਲ ਬਣਿਆ ਪਿਆ।